ਦੁਨੀਆ ਜਿਹੜੀ ਆ ਬਿਲਕੁਲ ਜੰਗ ਦੇ ਦਹਾਨੇ ਤੇ ਖੜ੍ਹੀ ਆ ਕਿ ਕਿਸੇ ਵੀ ਟਾਈਮ ਜਿਹੜੀ ਆ ਵਾਰ ਲੱਗ ਸਕਦੀ ਆ ਦੋ ਮੁਲਕਾਂ ਦੇ ਦਰਮਿਆਨ। ਇਨ ਅ ਵੇ I think ਵੇਖਿਆ ਜਾਵੇ ਤਾਂ ਵਾਰ ਦੀ ਆਲਰੇਡੀ ਸ਼ੁਰੂਆਤ ਹੋ ਚੁੱਕੀ ਆ ਤੇ ਭਾਰਤ ਦੇ ਬਿਲਕੁਲ ਗਵਾਂਢ ਦੇ ਵਿੱਚ ਇਰਾਨ ਦੇ ਜਿਹੜਾ ਇੱਥੋਂ ਇੱਥੇ ਤੱਕ ਜਿਹੜੀ ਆ ਜੰਗ ਜਿਹੜੀ ਆ ਉਹ ਪਹੁੰਚ ਚੁੱਕੀ ਆ। ਇਜਰਾਇਲ ਆ ਜਿਹੜਾ, ਉਹਨਾਂ ਨੇ ਇਹ ਦਾਅਵਾ ਕੀਤਾ ਜਾਂ ਉਹਨਾਂ ਦਾ ਇਹ ਕਹਿਣਾ ਕਿ ਇਰਾਨ ਨੇ ਜਿਹੜਾ ਬਹੁਤ ਵੱਡੀ ਗਲਤੀ ਕਰਤੀ ਆ ਸਾਡੇ ਤੇ ਮਿਜ਼ਾਈਲਾਂ ਦਾਗ ਕੇ, ਤੇ ਹੁਣ ਉਹ ਖਾਮਿਆਜਾ ਭੁਗਤਣ ਲਈ ਤਿਆਰ ਰਹਿਣ। ਕਿ 7 ਅਕਤੂਬਰ ਨੂੰ ਸਾਰੇ ਸਭ ਕਾਸੇ ਦੀ ਸ਼ੁਰੂਆਤ ਹੁੰਦੀ ਆ ਤੇ ਉਸ ਤੋਂ ਬਾਅਦ ਜਿਹੜਾ ਇਜ਼ਰਾਇਲ ਦੇ ਵੱਲੋਂ ਮਿਲਟਰੀ ਕਾਰਵਾਈ ਆਰੰਭੀ ਜਾਂਦੀ ਆ। ਹੁਣ ਇਜ਼ਰਾਇਲ ਨੂੰ ਇਹ ਲੱਗਦਾ ਕਿ ਅਸੀਂ ਜਿਹੜੇ ਸਾਡੇ ਦੁਸ਼ਮਣ ਆ, ਕਿ ਅਸੀਂ ਉਹਨਾਂ ਨੂੰ ਜਿਹੜਾ ਉਹ ਬਹੁਤ ਹੁਣ ਇਸ ਸਮੇਂ ਡਾਊਨ ਗਏ ਹੋਏ ਨੇ, ਸਾਡੀ ਪੂਰੀ ਚੜ੍ਹਾਈ ਆ ਤੇ ਸਾਡੀ ਉਹਨਾਂ ਨੂੰ ਸਫਲਤਾਵਾਂ ਵੀ ਮਿਲ ਰਹੀਆਂ ਨੇ। ਜਿਹੜੇ ਨੇਤਨਯਾਹੂ ਸਾਹਿਬ ਦੀ ਰੇਟਿੰਗ ਬਹੁਤ ਮਾੜੀ ਸੀਗੀ, ਹੁਣ ਦੀਆਂ ਜਿਹੜੀਆਂ ਸਿੰਸ ਨਸਰੁੱਲਾ ਮਾਰਿਆ ਗਿਆ, ਇਸਮਾਇਲ ਹਾਨੀਆ ਮਾਰਿਆ ਗਿਆ, ਇੱਕ ਇਹਨਾਂ ਦਾ ਹਮਾਸ ਦਾ ਜਿਹੜਾ ਹੋਰ ਕਮਾਂਡਰ ਸੀਗਾ ਗਾਜ਼ਾ ਦੇ ਅੰਦਰ, ਉਹ ਮਾਰਿਆ ਗਿਆ। ਸੋ ਇਹਦੇ ਚੱਲਦਿਆਂ ਲੋਕੀ ਹੁਣ ਇਜ਼ਰਾਇਲ ਦੇ ਅੰਦਰ ਵੀ ਇਹਨੂੰ ਨੇਤਨਯਾਹੂ ਸਾਹਿਬ ਨੂੰ ਜਿਹੜਾ ਉਹਨਾਂ ਦੀ ਰੇਟਿੰਗ ਵੀ ਉੱਪਰ ਗਈ ਆ, ਲੋਕੀ ਹੁਣ ਉਹਨੂੰ ਮੰਨਣ ਲੱਗ ਪਏ ਨੇ ਉਹਦੀ ਗੱਲ ਨੂੰ। ਅਦਰਵਾਈਜ਼ ਪਹਿਲਾਂ ਲੱਗ ਰਿਹਾ ਸੀਗਾ ਜਾਂ ਇਹ ਬੜੀ ਮੀਡੀਆ ਦੇ ਵਿੱਚ ਗੱਲ ਹੁੰਦੀ ਆ ਕਿ ਨੇਤਨਯਾਹੂ ਸਾਹਿਬ ਦਾ ਕਿਉਂਕਿ ਆਪਣਾ ਜਿਹੜਾ ਸਿਆਸੀ ਕੈਰੀਅਰ ਆ ਉਹ ਦਾਅ ਤੇ ਲੱਗਾ ਹੋਇਆ, ਇਸ ਕਰਕੇ ਉਹ ਕਿਸੇ ਦੀ ਮੰਨ ਨਹੀਂ ਰਿਹਾ। ਤੁਹਾਨੂੰ ਪਤਾ ਕਿ ਸਾਰੀਆਂ ਵੈਸਟਰਨ ਕੰਟਰੀਜ਼, ਖਾਸ ਕਰਕੇ USA, ਲਗਾਤਾਰ ਇਸ ਗੱਲ ਦੀ ਤਾਕੀਦ ਕਰ ਰਿਹਾ ਕਿ ਸੀਜ਼ ਫਾਇਰ ਹੋਣਾ ਚਾਹੀਦਾ ਗਾਜ਼ਾ ਦੇ ਅੰਦਰ ਜਾਂ ਮਿਡਲ ਈਸਟ ਦੇ ਅੰਦਰ ਜਿਹੜਾ ਵੀ ਸੀਜ਼ ਫਾਇਰ ਹੋਵੇ, ਪਰ ਉੱਧਰ ਨੂੰ ਜਿਹੜਾ ਨੇਤਨਯਾਹੂ ਸਾਹਿਬ ਮੰਨ ਨਹੀਂ ਰਹੇ। ਇੱਥੇ ਤੱਕ ਕਿ ਜੋ ਬਾਈਡਨ ਸਾਹਿਬ ਨੇ ਬੀਤੇ ਕੁਝ ਮਹੀਨਿਆਂ ਦੇ ਵਿੱਚ ਇੱਕ ਵਾਰ ਤਾਂ ਇੱਦਾਂ ਵੀ ਹੋਇਆ ਸੀ ਕਿ ਬਾਈਡਨ ਸਾਹਿਬ ਨੇ ਇੱਕ ਤਾਰੀਖ ਵੀ ਦੇ ਦਿੱਤੀ ਸੀ ਤੇ ਪਰ ਜਿਹੜਾ ਨੇਤਨਯਾਹੂ ਸਾਹਿਬ ਨੇ ਨਹੀਂ ਮੰਨਿਆ। ਕਿ ਨੇਤਨਯਾਹੂ ਸਾਹਿਬ ਦੀ ਜਿਹੜੀ ਰਜੀਮ ਆ, ਉਹਨਾਂ ਦਾ ਤਕਰੀਬਨ ਇਹ ਨਜ਼ਰ ਆ ਰਿਹਾ, ਜਾਂ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਹਮਾਇਤੀ ਨੇ, ਜੇਕਰ ਤੁਸੀਂ ਉਹਨਾਂ ਨੂੰ ਵੀ ਮੀਡੀਆ ਦੇ ਵਿੱਚ ਸੁਣੋ, ਉਹਨਾਂ ਦਾ ਜਿਹੜਾ ਲੁਬੇ ਲਬਾਬ ਉਹਨਾਂ ਤੋਂ ਇਹ ਨਜ਼ਰ ਆਉਂਦਾ ਕਿ ਅਸੀਂ ਇਸ ਵੇਲੇ ਜਿਹੜਾ ਪੂਰੀ ਸਫਲਤਾਵਾਂ ਸਾਨੂੰ ਮਿਲਟਰੀ ਤੌਰ ਤੇ ਹਾਸਲ ਹੋ ਰਹੀਆਂ ਨੇ, ਅਸੀਂ ਇਹਨਾਂ ਨੂੰ ਜਿਹੜਾ ਗਾਜ਼ਾ ਦੇ ਅੰਦਰ ਹਮਾਸ ਨੂੰ ਵੀ ਜਿਹੜਾ ਖੂੰਜੇ ਲਾਇਆ ਹੋਇਆ ਤੇ ਹਿਜ਼ਬੁੱਲਾ ਦੇ ਉੱਤੇ ਵੀ ਅਸੀਂ ਪੂਰੀ ਤਰੀਕੇ ਨਾਲ ਸਫਲਤਾ ਪਾ ਰਹੇ ਹਾਂ। ਸੋ ਅਸੀਂ ਕਿਉਂ ਪਿੱਛੇ ਹਟੀਏ? ਅਸੀਂ ਇਹਨਾਂ ਨੂੰ ਨਿਸਤੋ ਨਾਬੂਦ ਕਰਾਂਗੇ, ਕਿਉਂਕਿ ਇਹ ਜਥੇਬੰਦੀਆਂ ਜਿਹੜੀਆਂ ਇਹਨਾਂ ਨੇ ਆਪਣੇ ਕਨਸਟੀਟਿਊਸ਼ਨ ਕਹਿ ਲਓ ਇੱਕ ਤਰੀਕੇ ਨਾਲ, ਮੈਂ ਕਹਿ ਲਵਾਂ ਕਿ ਇਹਨਾਂ ਨੇ ਆਪਣੇ ਜਿਹੜੇ ਇਹਨਾਂ ਦੇ ਅਧਿਕਾਰ ਆ ਤੇ ਇਹਨਾਂ ਦੀਆਂ ਚੀਜ਼ਾਂ ਨੇ, ਉਹਦੇ ਵਿੱਚ ਲਿਖਿਆ ਹੋਇਆ ਕਿ ਅਸੀਂ ਇਜ਼ਰਾਇਲ ਨੂੰ ਤਸਲੀਮ ਨਹੀਂ ਕਰਦੇ ਤੇ ਇਜ਼ਰਾਇਲ ਨੂੰ ਅਸੀਂ ਨਿਸਤੋ ਨਾਬੂਦ ਕਰ ਦੇਣਾ। ਤੇ ਹੁਣ ਫਿਰ ਇਜ਼ਰਾਇਲ ਕਹਿੰਦਾ ਕਿ ਜੇਕਰ ਇਹ ਸਾਨੂੰ ਮਿਟਾਉਣ ਦੀ ਜਿਹੜੀ ਸਹੁੰ ਖਾਂਦੇ ਨੇ ਤਾਂ ਫਿਰ ਅਸੀਂ ਇਹਨਾਂ ਨੂੰ ਕਿਉਂ ਜਿਹੜਾ ਰਹਿਣ ਦਈਏ? ਇਨ ਅ ਵੇ ਤਾਂ ਉਹ ਵੀ ਆਪਣੀ ਗੱਲ ਉਸ ਤਰੀਕੇ ਨਾਲ ਉਹਨਾਂ ਨੂੰ ਲੱਗਦਾ ਕਿ ਅਸੀਂ ਵੀ ਸਹੀ ਹਾਂ। ਹੁਣ ਦੇਖੋ, ਉਹਨਾਂ ਦਾ ਇਹ ਕਹਿਣਾ ਕਿ ਹਮਾਸ ਨੇ ਸਾਡੇ ਉੱਤੇ ਜਿਹੜਾ 7 ਅਕਤੂਬਰ ਨੂੰ ਅਟੈਕ ਕੀਤਾ। ਅੱਛਾ, ਇਹ ਜੇਕਰ ਨਾ ਤੁਸੀਂ ਕਿਸੇ ਨੂੰ ਵੀ ਸੁਣੋ, ਇਹ ਕੱਲ੍ਹ ਨਾ ਉੱਥੇ ਅਸੀਂ ਰੇਡੀਓ ਤੇ ਗੱਲਬਾਤ ਕਰ ਰਹੇ ਸੀਗੇ ਤੇ ਸਾਡੇ ਇੱਕ ਸੱਜਣ ਨੇ ਕਿਹਾ ਵੀ ਕਿ ਯਾਰ ਵੀ ਉਹਦੀ ਗਲਤੀ ਆ, ਤੇ ਮੈਂ ਉਹਨੂੰ ਕਿਹਾ ਕਿ ਦੇਖੋ, ਜੇ ਹੁਣ ਤੁਸੀਂ ਇੱਦਾਂ ਕਰਨ ਤੇ ਆਓਗੇ ਨਾ, ਤੁਸੀਂ ਜਿੱਧਰਲੇ ਪਾਸੇ ਖੜ੍ਹੇ ਹੋ ਕੇ ਵੀ ਸੋਚੋਗੇ, ਜੇ ਤੁਸੀਂ ਇਜਰਾਇਲ ਬੰਨੇ ਖੜ੍ਹੇ ਹੋ ਕੇ ਸੋਚੋਗੇ ਤਾਂ ਤੁਹਾਨੂੰ ਲੱਗੇਗਾ ਕਿ ਇਜਰਾਇਲ ਐਜ਼ ਅ ਮੁਲਕ ਬਿਲਕੁਲ ਸਹੀ ਆ। ਯਾਰ, ਤੁਹਾਡੇ ਉੱਤੇ ਜਿਹੜਾ ਇੱਕ 7 ਅਕਤੂਬਰ ਨੂੰ ਹਮਾਸ ਵਾਲਿਆਂ ਨੇ ਆ ਕੇ ਅਟੈਕ ਕਰਤਾ, 1200 ਲੋਕ ਤੁਹਾਡੇ ਮੁਲਕ ਦੇ ਅੰਦਰ ਮਾਰ ਦਿੱਤੇ, ਨੀਅਰਲੀ 251 ਲੋਕ ਆ BBC ਦੇ ਮੁਤਾਬਕ ਜਿਨ੍ਹਾਂ ਨੂੰ ਅਗਵਾ ਕਰਕੇ ਉਹ ਨਾਲ ਲੈ ਗਏ। ਹਜੇ ਵੀ ਜਿਹੜਾ 100 ਤੋਂ ਜ਼ਿਆਦਾ ਲੋਕ ਉਹਨਾਂ ਦੀ ਜਿਹੜੀ ਆ ਗ੍ਰਿਫਤ ਦੇ ਵਿੱਚ ਨੇ, ਹਮਾਸ ਦੀ ਗ੍ਰਿਫਤ ਦੇ ਵਿੱਚ ਨੇ, ਤੇ ਉਹ ਨਾਲ ਦੀ ਨਾਲ ਉਹਨਾਂ ਨੇ ਸਹੁੰ ਖਾਧੀ ਹੋਈ ਆ ਕਿ ਅਸੀਂ ਇਜਰਾਇਲ ਨੂੰ ਰਹਿਣ ਨਹੀਂ ਦੇਣਾ, ਤੇ ਸਾਡੇ ਉੱਤੇ ਲਗਾਤਾਰ ਉਹ ਮਿਜ਼ਾਈਲਾਂ ਦਾਗਦੇ ਨੇ ਵੀ ਅਸੀਂ ਉਹਨਾਂ ਨੂੰ ਕਿਉਂ ਜਿਉਂਦੇ ਰਹਿਣ ਦਈਏ, ਅਸੀਂ ਉਹਨਾਂ ਨੂੰ ਕਿਉਂ ਛੱਡੀਏ। ਕਿਸੇ ਵੀ ਮੁਲਕ ਦੇ ਉੱਤੇ ਇਸ ਤਰੀਕੇ ਨਾਲ ਅਟੈਕ ਹੋਵੇਗਾ, ਆਪਾਂ ਕਹੀਏ ਕਿ ਇੰਡੀਆ ਦੇ ਉੱਤੇ ਇਸ ਤਰੀਕੇ ਨਾਲ ਕੋਈ ਵੀ ਜਿਹੜੀ ਮਿਲੀਟੈਂਟ ਜਥੇਬੰਦੀ ਜੇਕਰ ਅਟੈਕ ਕਰੇ ਤਾਂ ਆਪਾਂ ਵੀ ਆਪਣੀ ਸਰਕਾਰ ਨੂੰ ਇਹੀ ਕਵਾਂਗੇ ਕਿ ਭਾਈ ਤੁਸੀਂ ਇਹਨਾਂ ਨੂੰ ਖਤਮ ਕਰੋ ਇਸ ਜਥੇਬੰਦੀ ਨੂੰ, ਇਹਨੂੰ ਤੁਸੀਂ ਕਿਉਂ ਸਾਡੇ ਗੁਆਂਢ ਦੇ ਵਿੱਚ ਐਡੀ ਸਾਰੀ ਸੈਨਾ ਲੈ ਕੇ ਇਹਨੂੰ ਅਸੀਂ ਬੈਠੇ ਹਾਂ। ਹੁਣ ਯੂਕਰੇਨ ਰਸ਼ੀਆ ਦਾ ਮਸਲਾ ਕੀ ਆ? ਰਸ਼ੀਆ ਵਾਲੇ ਕਾਹਤੇ ਨਹੀਂ ਯੂਕਰੇਨ ਨੂੰ ਜਿਹੜਾ ਵੈਸਟਰਨ ਪਾਸੇ ਜਾਂ ਯੂਰਪੀਅਨ ਯੂਨੀਅਨ ਦੇ ਵਿੱਚ ਜਾਂ ਨੇਟੋ ਦੇ ਵਿੱਚ ਜਾਣ ਦਿੰਦੇ? ਨੇਟੋ ਇਹ ਥੋੜ੍ਹਾ ਕਹਿੰਦੀ ਆ ਕਿ ਜੇਕਰ ਅਸੀਂ ਯੂਕਰੇਨ ਦੇ ਵਿੱਚ ਆ ਕੇ ਬੈਠ ਗਏ ਤੇ ਅਸੀਂ ਰਸ਼ੀਆ ਦੇ ਉੱਤੇ ਅਟੈਕ ਕਰਨਾ। ਪਰ ਰਸ਼ੀਆ ਨੂੰ ਪਤਾ ਕਿ ਜੇਕਰ ਸਾਡੇ ਸਰਹੱਦ ਦੇ ਉੱਤੇ ਇੱਕ ਬਹੁਤ ਵੱਡੀ ਮਿਲਟਰੀ, ਨੇਟੋ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਇੱਕ ਮਿਲਟਰੀ ਇਤਿਹਾਦ ਆ, ਵੀ ਜੇਕਰ ਸਾਡੇ ਮੁਲਕ ਦੀਆਂ ਸਰਹੱਦਾਂ ਦੇ ਉੱਤੇ ਨੇਟੋ ਦੀਆਂ ਫੋਰਸਸ ਆ ਕੇ ਬੈਠ ਗਈਆਂ ਤੇ that means ਕਿ ਤਾਂ ਅਸੀਂ ਤਾਂ ਘਿਰ ਗਏ ਚਾਰੇ ਪਾਸਿਓਂ, ਕਿ ਤੁਹਾਡੇ ਸਰਹੱਦਾਂ ਤੇ ਜਦੋਂ ਇੱਦਾਂ ਦਾ ਕੋਈ ਤੁਹਾਡਾ ਐਨਮੀ ਹੋਵੇ ਤੇ ਡੈਫੀਨੇਟਲੀ ਤੁਹਾਨੂੰ ਹੁੰਦਾ ਹੀ ਆ। ਸੋ ਪਰ ਇਹ ਇਜਰਾਇਲ ਦੇ ਪੱਖ ਤੋਂ ਤੁਸੀਂ ਦੇਖੋ ਤਾਂ ਉਹ ਬਿਲਕੁਲ ਸਹੀ ਲੱਗਣਗੇ, ਤੇ ਜੇਕਰ ਹੁਣ ਤੁਸੀਂ ਦੇਖੋ ਜਿਹੜਾ ਗਾਜ਼ਾ ਵਾਲੇ ਪੱਖ ਤੋਂ, ਉਹ ਕਹਿੰਦੇ ਨੇ ਕਿ ਸਾਨੂੰ ਇਹਨਾਂ ਨੇ ਓਪਨ ਜੇਲ੍ਹ ਬਣਾ ਛੱਡਿਆ। ਇਹ 46-47 ਦੇ ਵਿੱਚ ਜਿਹੜਾ ਜਦੋਂ ਆਪਣਾ ਜਿਹੜਾ ਭਾਰਤ ਤੇ ਪਾਕਿਸਤਾਨ ਜਿਹੜੇ ਆ ਆਜ਼ਾਦ ਹੁੰਦੇ ਆ ਗੋਰਿਆਂ ਤੋਂ, ਵੀ ਉਦੋਂ ਦਾ ਇਜਰਾਇਲ ਜਦੋਂ ਦਾ ਇਹ ਬਣਿਆ ਵੀ ਇਹਨਾਂ ਨੇ ਸਾਡੇ ਤੇ ਜ਼ੁਲਮ ਕੀਤਾ। ਜਿਹੜੇ ਫਿਲਸਤੀਨੀ ਲੋਕ ਨੇ ਜਾਂ ਜਿਹੜੇ ਇਹਨਾਂ ਦਾ ਪੱਖ ਰੱਖਦੇ ਨੇ ਲੋਕ, ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਇਜਰਾਇਲ ਆ ਇਹਨੂੰ ਧੱਕੇ ਨਾਲ ਇੱਥੇ ਇਹਨਾਂ ਨੂੰ ਜਿਹੜੀ ਆ ਜੂਜ਼ ਕਮਿਊਨਿਟੀ ਆ, ਯਹੂਦੀ ਕਮਿਊਨਿਟੀ ਆ, ਇਹਨਾਂ ਨੂੰ ਧੱਕੇ ਨਾਲ ਇੱਥੇ ਵਸਾਇਆ ਗਿਆ, ਫਿਲਸਤੀਨੀਆਂ ਨੂੰ ਉਹਨਾਂ ਦੇ ਘਰਾਂ ਤੋਂ ਬੇਘਰ ਕੀਤਾ ਗਿਆ ਤੇ ਇੱਥੇ ਇਜਰਾਇਲ ਜਿਹੜਾ ਉਹ ਧੱਕੇ ਨਾਲ ਬਣਾਇਆ ਗਿਆ। ਤੇ ਸਾਨੂੰ ਜਿਹੜਾ ਇਹ ਨੀਅਰਲੀ 8 ਦਹਾਕੇ ਹੋ ਚੱਲੇ ਨੇ ਸਾਨੂੰ ਘਰੋਂ ਬੇਘਰ ਕੀਤਾ ਹੋਇਆ। ਸਾਡੇ ਜਿਹੜੇ ਬੱਚੇ ਆ ਕੈਂਪਾਂ 'ਚ ਜੰਮਦੇ ਨੇ, ਕੈਂਪਾਂ 'ਚ ਹੀ ਪੂਰੇ ਹੋ ਜਾਂਦੇ ਨੇ ਉਹ, ਸਾਰੀ ਉਮਰ ਸਾਡੀ ਜਿਹੜੀ ਆ ਗੁਲਾਮੀ 'ਚ ਨਿਕਲ ਜਾਂਦੀ ਆ। ਦੁਨੀਆ ਕਹਿੰਦੀ ਆ ਕਿ ਜਿਹੜੀ ਗਾਜ਼ਾ ਆ ਇਹ ਸਭ ਤੋਂ ਵੱਡੀ ਓਪਨ ਜੇਲ੍ਹ ਆ, ਸਾਨੂੰ ਚਾਰੇ ਪਾਸਿਓਂ, ਇੱਕ ਪਾਸੇ ਸਾਡੇ ਸਮੁੰਦਰ ਲੱਗਦਾ, ਦੂਜੇ ਪਾਸਿਓਂ ਸਾਨੂੰ ਜਿਹੜਾ ਇਹਨਾਂ ਨੇ ਇਜਰਾਇਲ ਨੇ ਘੇਰਿਆ ਆ, ਤੇ ਇਹ ਦਿਨ ਬਾ ਦਿਨ ਅੱਗੇ ਵਧ ਰਹੇ ਨੇ। ਜਿਹੜੀਆਂ ਇਹ ਇਜਰਾਇਲ ਵਾਲੇ ਆਪਣੀਆਂ ਸੈਟਲਮੈਂਟਸ ਬਣਾ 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 ਕੇ ਇਹ ਗਾਜ਼ਾ ਦੇ ਅੱਗੇ ਤੱਕ ਆ ਰਹੇ ਨੇ ਵੀ ਸਾਨੂੰ ਹੋਰ ਜਿਹੜਾ ਸਾਨੂੰ ਇਕੱਠਿਆਂ ਕੀਤਾ ਜਾ ਰਿਹਾ। ਗਾਜ਼ਾ ਵਨ ਆਫ ਦਾ ਜਿਹੜੀ ਆ ਹਾਈਐਸਟ ਉੱਥੇ ਪੋਪੂਲੇਸ਼ਨ, ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਰਹਿਣ ਵਾਲੀ ਜਿਹੜੀ ਆਪਣਾ ਕੁਝ ਕੁ ਕਿਲੋਮੀਟਰਾਂ ਦੇ ਵਿੱਚ ਉੱਥੇ ਲੱਖਾਂ ਲੋਕ ਜਿਹੜੇ ਆ ਰਹਿੰਦੇ ਨੇ। ਸੋ ਉਹਨਾਂ ਨੂੰ ਉਹ ਕਹਿੰਦੇ ਵੀ ਸਾਡੇ ਉੱਤੇ ਜਿਹੜੇ ਗਾਜ਼ਾ ਵਾਲੇ ਆ ਉਹ ਕਹਿੰਦੇ ਕਿ ਸਾਡੇ ਉੱਤੇ ਹਰ ਰੋਜ਼ ਜ਼ੁਲਮ ਹੋ ਰਿਹਾ ਤੇ ਅਸੀਂ ਉਹਦਾ ਬਦਲਾ ਲੈਣ ਦੇ ਲਈ ਇਹ ਕੁਝ ਕਰ ਰਹੇ ਹਾਂ। ਜਾਂ ਉਹਨਾਂ ਦਾ ਜਿਹੜਾ ਪੱਖ ਰੱਖਦੇ ਨੇ ਲੋਕ, ਇਹ ਕਹਿੰਦੇ ਨੇ ਕਿ ਜਦੋਂ ਤੁਹਾਡੇ ਉੱਤੇ ਇਸ ਤਰੀਕੇ ਨਾਲ ਹਰ ਟਾਈਮ ਜ਼ਬਰ ਤੇ ਜ਼ੁਲਮ ਹੁੰਦਾ ਰਹੇਗਾ ਤੇ ਕਦੇ ਨਾ ਕਦੇ ਤਾਂ ਉਹਦਾ ਜਿਹੜਾ ਜਵਾਬ ਉਹ ਅੰਦਰੋਂ ਜਿਹੜਾ ਆਵੇਗਾ ਹੀ, ਜਿਹੜਾ ਆਜ਼ਾਦੀ ਦੇ ਲਈ ਲੜ ਰਹੀਆਂ ਫੋਰਸਸ ਉਹ ਇਸ ਤਰੀਕੇ ਨਾਲ ਦੇਣਗੀਆਂ। ਸੋ ਜੇਕਰ ਤੁਸੀਂ ਇਹਨਾਂ ਦੇ ਪੱਖ ਦੇ ਨਾਲ ਦੇਖੋ ਤੇ ਤੁਹਾਨੂੰ ਇਹ ਸਹੀ ਲੱਗਣਗੇ। ਤੇ ਇਹ ਜਿਹੜਾ ਗਾਜ਼ਾ ਦੇ ਵਿੱਚ ਜਥੇਬੰਦੀ ਆ ਹਮਾਸ, ਜਿਹਨੇ 7 ਅਕਤੂਬਰ ਨੂੰ ਅਟੈਕ ਕੀਤਾ ਸੀ, ਹਾਲਾਂਕਿ ਇਹਨਾਂ ਦੇ ਨਾਲ ਇੱਕ ਹੋਰ ਇਸਲਾਮਿਕ ਜਿਹਾਦ ਜਥੇਬੰਦੀ ਆ, ਉਹ ਵੀ ਨਾਲ ਸੀ ਜਦੋਂ ਇਹਨਾਂ ਨੇ ਹਮਲਾ ਕੀਤਾ ਇਹਨੂੰ, ਤੇ ਜਿਹੜੀ ਹੈਜ਼ਬੁੱਲਾ ਆ, ਜਿਹੜੀ ਕਿ ਇੱਕ ਹੋਰ ਗਵਾਂਢੀ ਆ ਇਹਨਾਂ ਦਾ, ਇਜਰਾਇਲ ਦਾ ਤੇ ਗਾਜ਼ਾ ਦਾ, ਵੀ ਉੱਥੇ ਜਿਹੜਾ ਹੈਜ਼ਬੁੱਲਾ ਮੌਜੂਦ ਆ ਉਹਨੂੰ ਵੀ, ਤੇ ਇੱਕ ਹੂਥੀਜ਼ ਨੇ ਜਿਹੜੇ ਯਮਨ ਦੇ ਵਿੱਚ ਨੇ, ਇਹਨਾਂ ਨੂੰ ਵੀ, ਇਹਨਾਂ ਨੂੰ ਸਾਰਿਆਂ ਨੂੰ ਸਪੋਰਟ ਕਰਦਾ ਇਰਾਨ ਐਜ਼ ਅ ਕੰਟਰੀ। ਜਿਹੜਾ ਇਰਾਨ ਆ ਉਹ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਦਾ। ਹੋਰ ਵੀ ਉਹ ਇੱਕ ਐਕਸਿਸ ਆਫ ਰੈਜ਼ਿਸਟੈਂਸ ਕਰਕੇ ਜਿਹੜੀ ਇੱਕ ਅੰਬਰੇਲਾ ਬਾਡੀ ਉਹਨੂੰ ਕਹਿ ਦਿੱਤਾ ਜਾਂਦਾ, ਉਹਦੇ ਵਿੱਚ ਬਹੁਤ ਸਾਰੀਆਂ ਫੋਰਸਸ ਨੇ ਜਿਹੜੀਆਂ ਪ੍ਰੋਕਸੀਜ਼ ਮੰਨੀਆਂ ਜਾਂਦੀਆਂ ਇਰਾਨ ਦੀਆਂ, ਜਿਹੜੀਆਂ ਕਿ ਮਿਡਲ ਈਸਟ ਦੇ ਵਿੱਚ ਮੌਜੂਦ ਨੇ, ਇਰਾਕ ਦੇ ਵਿੱਚ ਨੇ, ਬਾਕੀ ਹੋਰ ਕੰਟਰੀਆਂ ਦੇ ਵਿੱਚ, ਤੇ ਉਹ ਕਹਿ ਲਓ ਕਿ ਇਜ਼ਰਾਇਲ ਨੂੰ ਉਹਨਾਂ ਨੇ ਆਪਣਾ ਐਨਮੀ ਜਿਹੜਾ ਡਿਕਲੇਅਰ ਕੀਤਾ ਹੋਇਆ। ਸੋ ਜੇਕਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਜੇਕਰ ਇਹਨਾਂ ਦੇ ਪੱਖ ਤੋਂ ਦੇਖੋ, ਇਹ ਕਹਿੰਦੇ ਵੀ ਅਸੀਂ ਸਹੀ ਹਾਂ। ਹੁਣ ਇੱਥੇ ਗੱਲ ਇਹ ਹੁੰਦੀ ਹੈ, ਬਹੁਤ ਸਾਰੇ ਜਿਹੜੇ ਇਜ਼ਰਾਇਲ ਦੇ ਲੋਕ ਵੀ ਆ ਉਹ ਵੀ ਇਹ ਮੰਨਦੇ ਆ ਕਿ ਜਿੱਦਾਂ ਅਸੀਂ ਅਟੈਕ ਕਰ ਰਹੇ ਹਾਂ, ਜਿੱਦਾਂ ਹੁਣ ਇਹਨਾਂ ਨੇ ਜਿਹੜਾ ਚਾਹੇ ਗਾਜ਼ਾ ਦੇ ਵਿੱਚ ਜਿਹੜਾ ਇਹਨਾਂ ਨੇ ਹਮਾਸ ਨੂੰ ਨੇਸਤੋ ਨਾਬੂਦ ਕਰ ਵੀ ਦਿੱਤਾ ਹੋਵੇ, ਉਹ ਕੁਝ ਸਾਲਾਂ ਦੇ ਲਈ ਹਮਲੇ ਨਾ ਵੀ ਕਰ ਸਕਣ, ਪਰ ਕੀ ਇਹਦੇ ਨਾਲ ਇਜ਼ਰਾਇਲ ਸੁਰੱਖਿਅਤ ਹੋ ਗਿਆ? ਸਭ ਤੋਂ ਵੱਡਾ ਸਵਾਲ ਇਹ ਆ, ਤੇ ਇਹਦਾ ਜਵਾਬ ਬਿਲਕੁਲ ਮਨਫੀ ਹੈ, ਇਹਦਾ ਜਵਾਬ ਨਾ ਦੇ ਵਿੱਚ ਹੈ। ਇਹ ਮੈਨੂੰ ਯਾਦ ਆਉਂਦਾ ਜਿਹੜਾ ਜੇਕਰ ਤੁਸੀਂ ਦੇਖਿਆ ਹੋਵੇ ਨੈਟਫਲਿਕਸ ਤੇ ਇੱਕ ਸੀਰੀਜ਼ ਆ ਇੰਗਲਿਸ਼ ਹਿਸਟਰੀ ਦੇ ਨਾਲ ਸੰਬੰਧਿਤ, ਦਾ ਲਾਸਟ ਕਿੰਗਡਮ, ਉਹ ਕਾਫੀ ਵੈਸੇ ਜਿਹੜਾ ਮਿਲਦੀ ਜੁਲਦੀ ਆ ਜਿਹੜੀ ਵਾਈਕਿੰਗਸ ਜਿਹੜਾ ਪ੍ਰਾਈਮ ਤੇ ਜੇਕਰ ਤੁਸੀਂ ਦੇਖਦੇ ਹੋਵੋ, ਤੇ ਜਿਹੜੀ ਲਾਸਟ ਕਿੰਗਡਮ ਆ ਉਹ ਜਿਹੜਾ ਇੱਥੇ ਦੀ ਇੰਗਲਿਸ਼ ਹਿਸਟਰੀ ਦੇ ਨਾਲ ਸੰਬੰਧਿਤ ਆ, ਉਹਦੇ ਵਿੱਚ ਜਿਹੜਾ ਉਹਦਾ ਮੇਨ ਹੀਰੋ ਆ ਨਾ ਊਟਰਡ ਆਫ ਵੈਬਨਬਾ, ਉਹ ਇਹ ਜਿਹੜਾ ਇੱਥੇ ਇੱਕ ਬਹੁਤ ਤਗੜਾ ਯੋਧਾ ਹੋਇਆ ਸੀ ਉਹ, ਤੇ ਉਹਦੀ ਹਿਸਟਰੀ ਆ ਉਹ ਮੋਸਟਲੀ। ਉਹਨੇ ਕਈ ਰਾਜਿਆਂ ਦੇ ਨਾਲ ਕੰਮ ਕੀਤਾ ਤੇ ਅਖੀਰ ਤੇ ਜਦੋਂ ਉਹ ਵੀ ਥੋੜਾ ਬਜ਼ੁਰਗ ਹੋ ਜਾਂਦਾ ਤੇ ਉਹ ਜਦੋਂ ਉਸ ਸਮੇਂ ਦਾ ਜਿਹੜਾ ਇੰਗਲਿਸ਼ ਰਾਜਾ ਹੁੰਦਾ ਉਹ ਆਪਣੇ ਦੁਸ਼ਮਣਾਂ ਦੇ ਖਿਲਾਫ ਕੋਈ ਜਿਹੜੀ ਮੁਹਿੰਮ ਛੇੜਦਾ ਨਾ, ਤੇ ਉਹ ਲੋਕਲ ਹੀ ਲੋਕ ਹੁੰਦੇ ਆ, ਤੇ ਉਹਨਾਂ ਨੂੰ ਜਦੋਂ ਮਾਰਨ ਦਾ ਹੁਕਮ ਦਿੰਦਾ ਤੇ ਜਿਹੜਾ ਊਟਰਡ ਆ ਉਹ ਆਪਣੇ ਰਾਜੇ ਨੂੰ ਕਹਿੰਦਾ ਕਿ ਦੇਖ, ਇਹ ਕੰਮ ਤੂੰ ਨਾ ਕਰ, ਤੂੰ ਅੱਜ ਇਹ ਜਿਹੜੇ ਤੇਰੇ ਲਾਰਡਸ ਨੇ ਨਾ, ਉਹਨਾਂ ਨੂੰ ਇੱਥੇ ਜਿੱਦਾਂ ਲਾਰਡਸ ਕਿਹਾ ਜਾਂਦਾ ਸੀ ਕਿ ਜਿਹੜੇ ਆਪੋ ਆਪਣੇ ਇਲਾਕਿਆਂ ਨੂੰ ਦੇਖਦੇ ਸੀ, ਵੀ ਤੂੰ ਅੱਜ ਇਹਨਾਂ ਨੂੰ ਮਾਰੇਗਾ ਜਿਹੜੇ ਤੇਰੇ ਖਿਲਾਫ ਨੇ, ਤੂੰ ਇੱਕ ਲਾਰਡ ਨੂੰ ਮਾਰੇਗਾ, ਇਹਦੇ ਜਿੰਨੇ ਗਾਂਹ ਇਹਦੇ ਬੱਚੇ ਹੋਣੇ, ਪੋਤੇ ਹੋਣੇ, ਇਹਦੇ ਹੋਰ ਰਿਸ਼ਤੇਦਾਰ ਹੋਣੇ, ਤੂੰ ਇੱਕ ਦੇ ਹੱਥੋਂ ਤਲਵਾਰ ਛਡਾਏਗਾ ਨਾ, ਇਹਨਾਂ ਸਾਰਿਆਂ ਦੇ ਹੱਥਾਂ ਦੇ ਵਿੱਚ ਤਲਵਾਰ ਆ ਜਾਣੀ ਆ ਤੇ ਉਹ ਤਲਵਾਰਾਂ ਦਾ ਮੂੰਹ ਤੇਰੇ ਵੱਲ ਨੂੰ ਹੋ ਜਾਣਾ। ਇਹਨਾਂ ਦੇ ਨਾਲੋਂ ਤੂੰ ਬੈਟਰ ਹੈ ਇਹਨਾਂ ਦੇ ਨਾਲ ਸਮਝੌਤਾ ਕਰ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਰਸੂਏਡ ਕਰ ਆਪਣੇ ਵੱਲ ਆਉਣ ਦੇ ਲਈ, ਤਾਂ ਕਿ ਉਹ ਜਿਹੜੀਆਂ ਸਾਰੀਆਂ ਤਲਵਾਰਾਂ ਆ ਉਹ ਤੇਰੇ ਖਿਲਾਫ ਨਾ ਖੜੀਆਂ ਹੋਣ। ਤੂੰ ਅੱਜ ਕੁਝ ਸਮੇਂ ਲਈ ਤਾਂ ਆਪਣੇ ਆਪ ਨੂੰ ਸੁਰੱਖਿਅਤ ਕਰ ਲਵੇਂਗਾ, ਪਰ ਤੇਰਾ ਭਵਿੱਖ, ਤੇਰਾ ਮੁਸਤਕਬਲ, ਤੇਰੀ ਆਉਣ ਵਾਲੀਆਂ ਪੀੜ੍ਹੀਆਂ ਦਾ ਮੁਸਤਕਬਲ ਜਿਹੜਾ ਉਹਨੂੰ ਤੂੰ ਖਤਰੇ 'ਚ ਪਾ ਲਵੇਂਗਾ। ਵੀ ਇਹ ਜਿਹੜਾ ਸਰਕਲ ਆ ਨਾ, ਇਹ ਕਦੀ ਫਿਰ ਰੁਕਣਾ ਨਹੀਂ, ਤੇ ਇਹਦੇ ਲਈ ਜ਼ਰੂਰੀ ਆ। ਇਸੇ ਕਰਕੇ ਹੁਣ ਜੇਕਰ ਇਜ਼ਰਾਇਲ ਹਮਲੇ ਕਰ ਰਿਹਾ ਸਾਰੇ ਪਾਸੇ, ਤਾਂ ਇਹ ਉਹ ਆਪਣੇ ਆਪ ਨੂੰ ਕਿੰਨਾ ਕੁ ਸੁਰੱਖਿਅਤ ਕਰ ਲਵੇਗਾ, ਸਭ ਤੋਂ ਵੱਡਾ ਸਵਾਲ ਇਹ ਆ। ਇਸੇ ਲਈ ਇਹਦਾ ਜਿਹੜਾ ਮੇਨ ਇਹਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ ਕਿ ਪੁਰਾਣੀਆਂ ਗੱਲਾਂ ਜੇਕਰ ਇਜਰਾਇਲ ਦੀ ਮੰਨਾਂਗੇ ਤਾਂ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਸਦੀਆਂ ਪਹਿਲਾਂ ਜਾਂ ਬਹੁਤ ਸਾਲ ਪਹਿਲਾਂ ਸਾਨੂੰ ਸਾਡੀ ਧਰਤੀ ਤੋਂ ਉਜਾੜਿਆ ਗਿਆ ਸੀ, ਉਜਾੜ ਕੇ ਇੱਥੇ ਜਿਹੜਾ ਫਿਲਸਤੀਨ ਕਦੀ ਹੈ ਹੀ ਨਹੀਂ ਸੀ ਤੇ ਸਾਨੂੰ ਉਜਾੜ ਕੇ ਸਾਨੂੰ ਦਰ-ਬਦਰ ਜਿਹੜਾ ਕਰ ਦਿੱਤਾ, ਤੇ ਹੁਣ ਜਦੋਂ ਸਾਡੇ ਕੋਲ ਪਾਵਰ ਆਈ ਅਸੀਂ ਮੁੜ ਕੇ ਆ ਕੇ ਆਪਣਾ ਮੁਲਕ ਬਣਾਇਆ ਤੇ ਇਹ ਸਾਡਾ ਹੀ ਮੁਲਕ ਸੀ ਤੇ ਸਾਨੂੰ ਇੱਥੋਂ ਉਜਾੜਿਆ ਗਿਆ ਸੀ। ਤੇ ਫਿਲਸਤੀਨੀ ਕਹਿੰਦੇ ਆ ਕਿ ਇਹ ਭਾਈ ਬਾਹਰੋਂ ਆ ਕੇ ਵਸ ਗਏ ਇੱਥੇ, ਇਹਨਾਂ ਨੂੰ ਧੱਕੇ ਨਾਲ ਇੱਥੇ ਵਸਾ ਦਿੱਤਾ ਗਿਆ, ਸਾਨੂੰ ਸਾਡੇ ਘਰਾਂ ਚੋਂ ਬੇਘਰ ਕਰ ਦਿੱਤਾ ਗਿਆ। ਹੁਣ ਤੁਸੀਂ ਇਹਦੇ ਵਿੱਚ ਇਹ ਆ ਜੀ, ਇਹਦੇ ਵਿੱਚ ਹੁਣ ਸਮਝੌਤਾ ਹੋ ਸਕਦਾ। ਜੇਕਰ ਤੁਸੀਂ ਪਾਸਟ ਦੀਆਂ ਗੱਲਾਂ ਲਿਆ ਕੇ ਬਾਰ-ਬਾਰ ਕਰੀ ਜਾਓਗੇ ਤੇ ਫਿਰ ਤਾਂ ਇਹ ਜਿਹੜੀ ਆ ਲੜਾਈ ਇਦਾਂ ਹੀ ਵਧੀ ਜਾਣੀ ਆ। ਅੱਜ ਜਿਹੜਾ ਇਜਰਾਇਲ ਦੀ ਚੜ੍ਹਤ ਆ, ਕਿਉਂਕਿ ਪਿੱਛੇ USA ਖੜਾ ਤੇ ਬਾਕੀ ਵੈਸਟਰਨ ਕੰਟਰੀਜ਼ ਖੜੀਆਂ, ਸੋ ਇਸ ਕਰਕੇ ਉਹਨਾਂ ਦਾ ਜਿਹੜਾ ਹੱਥ ਉੱਤੇ ਆ, ਤੇ ਕੱਲ੍ਹ ਨੂੰ ਸ਼ਾਇਦ ਦੂਜੇ ਪਾਸੇ ਜੇਕਰ ਪਾਵਰ ਚਲੇ ਗਈ, ਕਿਉਂਕਿ ਪਾਵਰ ਦਾ ਤਾਂ ਤਵਾਜ਼ਨ ਹੇਠਾਂ ਉੱਤੇ ਹੁੰਦਾ ਹੀ ਰਹਿੰਦਾ ਨਾ। ਇਹ ਜਿਹੜਾ ਸਭ ਤੋਂ ਹਸਨ ਨਸਾਰ ਸਾਹਿਬ ਦੀ ਇੱਕ ਗੱਲ ਬੜੀ ਮੈਨੂੰ ਚੰਗੀ ਲੱਗਦੀ, ਉਹ ਕਹਿੰਦੇ ਹੁੰਦੇ ਜਿਹੜੀ ਆ ਜਗਰਾਫੀਆ ਆ ਨਾ, ਵੀ ਕਿਸੇ ਵੀ ਮੁਲਕ ਦਾ ਜਿਹੜਾ ਜੀਓਗ੍ਰਾਫੀ ਹੁੰਦੀ ਆ ਜਾਂ ਕਹਿ ਲਓ ਕਿ ਜਿਹੜੀ ਤਾਕਤ ਹੁੰਦੀ ਹੈ, ਸਭ ਤੋਂ ਬੇਵਫਾ ਚੀਜ਼ ਹੁੰਦੀ ਆ। ਇਹ ਕੋਈ ਪਤਾ ਨਹੀਂ ਜਿਹੜਾ ਇਹ ਕੇਸ ਟਾਈਮ ਜਿਹੜਾ ਤਾਕਤ ਦਾ ਤਵਾਜ਼ਨ ਆ, ਇਹ ਕਿੱਧਰ ਨੂੰ ਚਲੇ ਜਾਣਾ। ਸੋ ਇਸ ਕਰਕੇ ਜਿਹੜਾ ਤੁਸੀਂ ਜ਼ਰੂਰੀ ਆ ਕਿ ਤੁਸੀਂ ਜਿਹੜਾ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਦੇ ਵੱਲ ਨੂੰ ਵਧੋ, ਤੇ ਜਿਹੜੀ ਬਦਕਿਸਮਤੀ ਦੇ ਨਾਲ ਉਧਰ ਨੂੰ ਸਾਨੂੰ ਗੱਲ ਜਾਂਦੀ ਹੋਈ ਜਿਹੜੀ ਆ ਹਜੇ ਤੱਕ ਨਜ਼ਰ ਨਹੀਂ ਆ ਰਹੀ। ਤੇ ਇਜਰਾਇਲ ਦਾ ਇਹ ਕਹਿਣਾ ਕਿ ਸਾਨੂੰ ਜਿਹੜਾ ਖਤਮ ਕਰਨ ਦੀ ਜਿਹੜੇ ਸਹੁੰ ਖਾਣਗੇ ਅਸੀਂ ਉਹਨਾਂ ਨੂੰ ਛੱਡਣਾ ਨਹੀਂ। 7 ਅਕਤੂਬਰ ਨੂੰ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਹਮਾਸ ਨੇ ਅਟੈਕ ਕੀਤਾ, ਨਾਲੇ ਹਿਜ਼ਬੁੱਲਾ ਨੇ ਵੀ ਉਹਨਾਂ ਦੇ ਜਿਹੜਾ ਉੱਤੇ ਰਾਕਟ ਦਾਗਣੇ ਸ਼ੁਰੂ ਕਰ ਦਿੱਤੇ। ਹੁਣ ਇਜਰਾਇਲ ਨੇ ਪਹਿਲਾਂ ਤਾਂ ਗਾਜ਼ਾ ਦੇ ਅੰਦਰ ਜਾ ਕੇ ਹਮਾਸ ਨੂੰ ਜਿਹੜਾ ਕਹਿ ਲਓ ਕਿ ਇੱਕ ਤਰੀਕੇ ਨਾਲ ਟਿਕਾਣੇ ਲਾਇਆ, ਤੇ ਹਾਲਾਂਕਿ ਠੀਕ ਹੈ ਉਧਰੋਂ ਹਜੇ ਵੀ ਅਟੈਕ ਹੋਈ ਜਾਂਦੇ ਨੇ ਹਮਾਸ ਦੇ ਵੱਲੋਂ ਵੀ, ਬਟ ਸਟਿਲ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਕੰਟਰੋਲ ਜ਼ਰੂਰ ਕਰ ਲਿਆ। ਤੇ ਬਾਕੀ ਫਿਰ ਉਹਨਾਂ ਨੇ ਜਿਹੜਾ ਹਿਜ਼ਬੁੱਲਾ ਵਾਲਿਆਂ ਦੇ ਉੱਤੇ ਹੁਣ ਅਟੈਕ ਆਰੰਭ ਤੇ ਆ। ਇਹ ਚੱਲ ਰਹੀ ਆ ਗੱਲ ਕਿ ਇਜਰਾਇਲ ਕਾਹਦੇ ਤੇ ਹਮਲਾ ਕਰ ਸਕਦਾ। ਇਹਦੇ ਵਿੱਚ ਦੋ ਤਿੰਨ ਗੱਲਾਂ ਮੇਨ ਆ ਜੀ। ਇੱਕ ਤਾਂ ਇਜਰਾਇਲ ਉਹਨਾਂ ਦੀਆਂ ਆਇਲ ਫੈਸਿਲਿਟੀਜ਼ ਨੂੰ ਅਟੈਕ ਕਰ ਸਕਦਾ ਇਰਾਨ ਦੀਆਂ ਨੂੰ, ਜਿਹੜੀ ਕਿ ਇੱਕ ਦੁਨੀਆ ਦੇ ਲਈ ਵੀ ਓਬਵੀਅਸਲੀ ਪ੍ਰੋਬਲਮ ਹੋਣੀ ਆ ਮਿਡਲ ਈਸਟ ਦੇ ਵਿੱਚ ਵਾਰ ਦੇ ਨਾਲ, ਤੁਹਾਨੂੰ ਪਤਾ ਆਇਲ ਪ੍ਰਾਈਸਸ ਸਾਰੀਆਂ ਉੱਪਰ ਚਲੇ ਜਾਂਦੀਆਂ। ਸੋ ਜਾਂ ਤਾਂ ਉਹਨਾਂ ਦੀਆਂ ਆਇਲ ਜਿਹੜੀਆਂ ਫੈਸਿਲਿਟੀਜ਼ ਆ ਇਰਾਨ ਦੀਆਂ, ਇਜਰਾਇਲ ਉਹਦੇ ਉੱਤੇ ਅਟੈਕ ਕਰ ਸਕਦਾ, ਜਾਂ ਫਿਰ ਜਿਹੜਾ ਇਹ ਕਿਹਾ ਜਾ ਰਿਹਾ ਕਿ ਜਿਹੜਾ ਇਰਾਨ ਆਪਣਾ ਨਿਊਕਲੀਅਰ ਜਿਹੜਾ ਬੰਬ ਜਿਹੜੇ ਆ ਹਥਿਆਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਦੇ ਉੱਤੇ ਅਟੈਕ ਜਿਹੜਾ ਇਜਰਾਇਲ ਕਰ ਸਕਦਾ। ਹੁਣ ਉਹਨੂੰ ਮੌਕਾ ਮਿਲ ਗਿਆ। ਹਾਲਾਂਕਿ ਕੱਲ੍ਹ ਜਿਹੜੇ ਜੋ ਬਾਈਡਨ ਸਾਹਿਬ ਆ US ਰਾਸ਼ਟਰਪਤੀ, ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਜੇਕਰ ਇਜਰਾਇਲ ਇਰਾਨ ਦੀਆਂ ਨਿਊਕਲੀਅਰ ਫੈਸਿਲਿਟੀਜ਼ ਤੇ ਅਟੈਕ ਕਰਦਾ ਤੁਸੀਂ ਇਹਨੂੰ ਸਮਰਥਨ ਕਰੋਗੇ? ਜੋ ਬਾਈਡਨ ਸਾਹਿਬ ਨੇ ਸਿੱਧਾ ਜਵਾਬ ਦਿੱਤਾ ਕਿ ਨਹੀਂ, ਅਸੀਂ ਇਸ ਚੀਜ਼ ਨੂੰ ਸਪੋਰਟ ਨਹੀਂ ਕਰਦੇ। ਹਾਲਾਂਕਿ ਉਹਨਾਂ ਨੇ ਇਹ ਕਿਹਾ ਕਿ ਅਸੀਂ G7 group ਵਾਲੇ ਸਾਰੇ ਜਿਹੜੀਆਂ ਕੰਟਰੀਜ਼ ਆ, ਅਸੀਂ ਇਹਦੇ ਸਮਰਥਨ ਦੇ ਵਿੱਚ ਜ਼ਰੂਰ ਆ ਕਿ ਇਜਰਾਇਲ ਦੇ ਕੋਲ ਹੱਕ ਆ ਆਪਣਾ ਜਿਹੜਾ ਉਹਨਾਂ ਤੇ ਅਟੈਕ ਹੋਇਆ ਉਹਦਾ ਜਵਾਬ ਦੇਣ ਦੇ ਲਈ, ਪਰ ਅਸੀਂ US ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਕੀ ਜੇਕਰ ਇਜਰਾਇਲ ਜਿਹੜਾ ਇਰਾਨ ਦੇ ਨਿਊਕਲੀਅਰ ਫੈਸਿਲਿਟੀਜ਼ ਤੇ ਅਟੈਕ ਕਰੇਗਾ, ਤੇ ਰਾਸ਼ਟਰਪਤੀ ਬਾਈਡਨ ਨੇ ਕਿਹਾ ਕਿ ਨਹੀਂ, ਅਸੀਂ ਇਹਨੂੰ ਸਮਰਥਨ ਨਹੀਂ ਕਰਦੇ। ਸੋ ਇਹ ਹੁਣ ਜਿਹੜੇ ਮਾਹਿਰ ਨੇ ਉਹਨਾਂ ਦਾ ਮੰਨਣਾ ਕਿ ਇਹ ਇਹਨਾਂ ਦੇ ਲਈ ਵੱਡੀ ਪ੍ਰੋਬਲਮ ਆ ਜੇਕਰ ਨਿਊਕਲੀਅਰ ਫੈਸਿਲਿਟੀਜ਼ ਤੇ ਜਾਂ ਤਾਂ ਇਦਾਂ ਦਾ ਕੋਈ ਅਟੈਕ ਹੋਵੇ ਜਿਹਦੇ ਲਈ ਜ਼ਰੂਰਤ ਆ ਕਿ ਅਮਰੀਕਾ ਜਿਹੜਾ ਇਹਨਾਂ ਦਾ ਸਾਥ ਦੇਵੇ ਇਜਰਾਇਲ ਦਾ। ਪਰ ਕੀ ਅਮਰੀਕਾ ਸਿੱਧਾ ਸਿੱਧਾ ਇਸ ਵਾਰ ਦੇ ਵਿੱਚ ਆਉਣਾ ਚਾਹਵੇਗਾ? ਹਾਲਾਂਕਿ ਉਹਨਾਂ ਨੇ ਹੁਣ ਜਿਹੜਾ ਜਦੋਂ ਆਹ ਇਹਨਾਂ ਤੇ ਇਜਰਾਇਲ ਤੇ ਜਿਹੜੇ ਹਵਾਈ ਹਮਲੇ ਹੋਏ ਨੇ, ਉਹਨੂੰ ਰੋਕਣ ਦੇ ਵਿੱਚ ਤਾਂ ਅਮਰੀਕਾ ਨੇ ਸਾਥ ਦਿੱਤਾ ਇਹਨਾਂ ਦਾ, ਪਰ ਇਹਦੇ ਵਿੱਚ ਇਹ ਗੱਲ ਜ਼ਰੂਰ ਹੈ ਕਿ ਜੇਕਰ ਇਜਰਾਇਲ ਜਿਹੜਾ ਇਰਾਨ ਦੀਆਂ ਨਿਊਕਲੀਅਰ ਜਿਹੜੀਆਂ ਫੈਸਿਲਿਟੀਜ਼ ਆ ਉਹਨਾਂ ਤੇ ਅਟੈਕ ਕਰਦਾ, ਜਿਹੜਾ ਮੈਂ ਕੱਲ੍ਹ ਇੱਕ ਐਕਸਪਰਟ ਨੂੰ ਸੁਣ ਰਿਹਾ ਸੀਗਾ, ਇਕਨੋਮਿਸਟ ਦੇ ਨਾਲ ਨੇ ਉਹ, ਉਹਨਾਂ ਨੇ ਕਿਹਾ ਕਿ ਜਾਂ ਤਾਂ ਫਿਰ ਇੱਦਾਂ ਹੋਵੇ ਕਿ ਉਹ ਉਹਨਾਂ ਦੀਆਂ ਜਿਹੜੀਆਂ ਨਿਊਕਲੀਅਰ ਫੈਸਿਲਿਟੀਜ਼ ਆ ਉਹਨਾਂ ਤੇ ਇੱਦਾਂ ਦਾ ਕੋਈ ਅਟੈਕ ਹੋਵੇ ਕਿ ਉਹ ਕਈ ਸਾਲਾਂ ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਇਰਾਨ ਦਾ ਉਹ ਕਈ ਸਾਲ ਪਿੱਛੇ ਪੈ ਜਾਵੇ। ਪਰ ਜੇਕਰ ਉੱਤੋਂ ਉੱਤੋਂ ਕੋਈ ਅਟੈਕ ਹੁੰਦਾ, ਜੇ ਕੁਝ ਕੁ ਮਹੀਨੇ ਹੀ ਜਿਹੜਾ ਇਰਾਨ ਦਾ ਨਿਊਕਲੀਅਰ ਪ੍ਰੋਗਰਾਮ ਜਿਹੜਾ ਪਿੱਛੇ ਨੂੰ ਜਾਂਦਾ, ਸੋ that means ਫਿਰ ਤਾਂ ਇਰਾਨ ਉਹਨਾਂ ਦੇ ਕੋਲ ਇੱਕ ਉਹਨਾਂ ਨੂੰ ਵਜ੍ਹਾ ਵੀ ਮਿਲ ਜਾਣੀ ਆ ਨਾ, ਉਹ ਦੁਨੀਆ ਨੂੰ ਕਹਿਣਗੇ ਦੇਖੋ ਜੀ ਸਾਡੇ ਤੇ ਅਟੈਕ ਹੁੰਦੇ ਆ, ਸਾਡੇ ਤੇ ਬਾਰ-ਬਾਰ ਜਿਹੜੇ ਹਮਲੇ ਕੀਤੇ ਜਾਂਦੇ, ਸੋ ਸਾਨੂੰ ਆਪਣੇ ਦਿਫਾ ਦੇ ਲਈ, ਸਾਨੂੰ ਆਪਣੀ ਸੁਰੱਖਿਆ ਦੇ ਲਈ ਜਿਹੜਾ ਇਹ ਨਿਊਕਲੀਅਰ ਪ੍ਰੋਗਰਾਮ ਆ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਉਹ ਉਹਦੇ ਵਿੱਚ ਉਹ ਹੋਰ ਉਹਦੇ ਵਿੱਚ ਤੇਜ਼ੀ ਲਿਆ ਸਕਦਾ, ਉਹਨੂੰ ਆਪਣੇ ਨਿਊਕਲੀਅਰ ਜਿਹੜੇ ਹਥਿਆਰ ਆ ਉਹਨਾਂ ਨੂੰ ਬਣਾਉਣ ਦੇ ਵਿੱਚ ਇਰਾਨ ਤੇਜ਼ੀ ਵੀ ਲਿਆ ਸਕਦਾ। ਇਸ ਤੋਂ ਬਾਅਦ ਇਹ ਹੁਣ ਇਜਰਾਇਲ ਨੇ ਦੇਖਣਾ ਕਿ ਕੀ ਉਹਨਾਂ ਨੇ ਇਹਨਾਂ ਦੀਆਂ ਨਿਊਕਲੀਅਰ ਫੈਸਿਲਿਟੀਜ਼ ਤੇ ਅਟੈਕ ਕਰਨਾ ਤੇ ਜਾਂ ਫਿਰ ਉਹਨਾਂ ਨੇ ਇਹਨਾਂ ਦੀਆਂ ਆਇਲ ਫੈਸਿਲਿਟੀਜ਼ ਤੇ ਅਟੈਕ ਕਰਨਾ, ਜਾਂ ਜਿੱਥੇ ਵੀ ਉਹਨਾਂ ਨੇ ਅਟੈਕ ਕਰਨਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਜਰਾਇਲ ਨੇ ਜਾਂ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਨੇ 7 ਅਕਤੂਬਰ ਨੂੰ ਜੋ ਉੱਥੇ ਹੋਇਆ ਉਹਨਾਂ ਤੇ ਬਹੁਤ ਜ਼ਿਆਦਾ ਤਨਕੀਦ ਹੋਈ ਕਿ ਤੁਸੀਂ ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਕਿ ਜਿਹੜੀ ਮੋਸਾਦ ਜਥੇਬੰਦੀ ਆ ਉਹਨੂੰ ਜਿਹੜਾ ਸੜਕ ਤੇ ਤੁਰੀ ਜਾਂਦੀ ਕੀੜੀ ਵੀ ਦਿਸ ਪੈਂਦੀ ਆ, ਵੀ ਬੂਟ ਤੇ ਲੱਗੀ ਚਿੰਗਮ ਵੀ ਦਿਸ ਪੈਂਦੀ ਆ ਉਹਨੂੰ, ਆਪਣੇ ਦੁਸ਼ਮਣਾਂ ਦੇ ਉੱਤੇ ਉਹਨਾਂ ਦੀ ਇੰਨੀ ਤਿੱਖੀ ਨਜ਼ਰ ਆ, ਤੇ ਉਹਨਾਂ ਨੂੰ ਪਤਾ ਕਿੱਦਾਂ ਨਹੀਂ ਲੱਗਾ ਕਿ 7 ਅਕਤੂਬਰ ਨੂੰ ਉਹਨਾਂ ਤੇ ਐਡਾ ਵੱਡਾ ਹਮਲਾ ਹੋਣ ਜਾ ਰਿਹਾ। ਪਰ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਜ਼ਿਆਦਾ ਕਹਿ ਲਓ ਕਿ ਮੋਮੈਂਟਮ ਗੇਨ ਕੀਤਾ ਇਜ਼ਰਾਈਲੀ ਮਿਲਟਰੀ ਦੇ ਲਈ, ਜਿਸ ਤਰੀਕੇ ਨਾਲ ਉਹਨਾਂ ਨੇ ਆਹ ਹਸਨ ਨਸਰੁੱਲਾ ਮਾਰਿਆ, ਫਿਰ ਜਿਹੜੇ ਇਹ ਇਸਮਾਇਲ ਹਾਨੀਆ ਸੀਗੇ ਜਿਹੜੇ ਇਰਾਨ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਜਿਹੜਾ ਉਹਨਾਂ ਨੇ ਇਰਾਨ ਦੀ ਰਾਜਧਾਨੀ ਦੇ ਵਿੱਚ ਮਾਰਿਆ, ਇਸੇ ਤਰੀਕੇ ਨਾਲ ਹੋਰ ਜਿਹੜੇ ਇਹਨਾਂ ਦੇ ਹਮਾਸ ਦੇ ਆਗੂ ਨੇ ਉਹਨਾਂ ਨੂੰ ਮਾਰਿਆ। ਸੋ ਇਸ ਕਰਕੇ ਉਹਨਾਂ ਦੀ ਕੇਪਾਬਿਲਿਟੀ ਤਾਂ ਸਾਰਿਆਂ ਨੂੰ ਨਜ਼ਰ ਆਉਂਦੀ ਆ ਕਿ ਕਾਫੀ ਜ਼ਿਆਦਾ ਇਜ਼ਰਾਈਲ ਦੀ ਹੈਗੀ ਆ, ਪਰ ਉਹ ਇਹਨੂੰ ਕਿਸ ਤਰੀਕੇ ਨਾਲ ਵਰਤਣਗੇ ਜਾਂ ਕਿੱਧਰਲੇ ਪਾਸੇ ਨੂੰ ਉਹ ਲਿਜਾ ਸਕਦੇ ਆ ਸਥਿਤੀਆਂ, ਇਹ ਹਜੇ ਭਵਿੱਖ ਦੇ ਗਰਭ ਦੇ ਵਿੱਚ ਆ। ਦੁਆ ਗੋ ਆ ਕਿ ਇਹ ਕਹਾਣੀ ਜਿਹੜੀ ਆ ਫੁੱਲ ਫਲੈਜ ਵਾਰ ਵੱਲ ਨੂੰ ਨਾ ਜਾਵੇ, ਪਰ ਸਥਿਤੀਆਂ ਬਹੁਤ ਜ਼ਿਆਦਾ ਤਣਾਅਪੂਰਨ ਨੇ, ਬਹੁਤ ਜ਼ਿਆਦਾ ਗੰਭੀਰ ਜਿਹੜੀ ਆ ਹਾਲਤ ਉਹ ਬਣੀ ਹੋਈ ਆ ਇਹ ਮਿਡਲ ਈਸਟ ਦੇ ਵਿੱਚ। ਸੋ ਖੈਰ ਲਗਾਤਾਰ ਤੁਹਾਡੇ ਨਾਲ ਜਿਹੜਾ ਜੁੜਦੇ ਰਵਾਂਗੇ ਕਿ ਜੋ ਕੁਝ ਵੀ ਜਿਹੜਾ ਵਿਸ਼ਵ ਪੱਧਰ ਤੇ ਚੱਲ ਰਿਹਾ। ਬਹੁਤ ਸਾਰੀਆਂ ਚੀਜ਼ਾਂ ਚੇਂਜ ਵੀ ਹੋਣੀਆਂ ਨਵੰਬਰ ਦੇ ਵਿੱਚ ਜਦੋਂ USA ਦੇ ਅੰਦਰ ਇਲੈਕਸ਼ਨ ਹੋਣੇ ਆ, ਉਸ ਤੋਂ ਬਾਅਦ ਅਮਰੀਕਾ ਆਪਣੇ ਯੂਕਰੇਨ ਰਸ਼ੀਆ ਦਾ ਵਾਰ ਜਿਹੜਾ ਮਿਡਲ ਈਸਟ ਦੇ ਵਿੱਚ ਕੀ ਕੁਝ ਚੱਲ ਰਿਹਾ, ਇਹਨੂੰ ਲੈ ਕੇ ਕਾਫੀ ਜ਼ਿਆਦਾ ਬਦਲਾਵ ਵੀ ਦੇਖਣ ਨੂੰ ਮਿਲ ਸਕਦੇ ਆ। ਸੋ ਲਗਾਤਾਰ ਜੁੜੇ ਰਹੋ ਜੀ। ਤੁਹਾਡੀ ਕੋਈ ਵੀ ਪ੍ਰਤੀਕਿਰਿਆ ਹੋਈ ਤੁਸੀਂ ਕਮੈਂਟ ਦੇ ਜ਼ਰੀਏ ਜ਼ਰੂਰ ਵਿਅਕਤ ਕਰ ਸਕਦੇ ਹੋ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।